ਸਤਿ ਸ਼੍ਰੀ ਅਕਾਲ ਤੁਸੀਂ ਦੇਖ ਰਹੇ ਹੋ ਹਿੰਦੁਸਤਾਨ ਫਾਸਟ ਨੂੰ ਹਿੰਦੁਸਤਾਨ ਫਾਸਟ ਨੂੰ ਦੇਖਣ ਵਾਲੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਬਟਿੰਡਾ ਪੁਲਿਸ ਦੇ ਸੀਆਈਏ 2 ਦੀ ਪੁਲਿਸ ਪਾਰਟੀ ਨੂੰ ਮਿਲੀ ਵੱਡੀ ਸਫਲਤਾ 4 ਕੁਇੰਟਲ 400 ਕਿਲੋ ਪੁੱਕੀ ਚੂਰਾ ਸਮੇਤ ਇੱਕ ਨਸ਼ਾ ਤਸਕਰ ਨੂੰ ਕੀਤਾ ਗ੍ਰਿਫਤਾਰ ਆਓ ਜਾਣਦੇ ਹਾਂ ਪੂਰੀ ਖਬਰ ਬਣੇ ਰਹੋ ਸਾਡੇ ਨਾਲ ਹਿੰਦੁਸਤਾਨ ਫਾਸਟ ਦੀ ਖਾਸ ਰਿਪੋਰਟ ਪਟਿਆਲਾ ਪੁਲਿਸ ਪੁਲਿਸ ਸਬੰਧੀ ਮਾਮਲਾ ਹੋਇਆ ਕਿੱਥੋਂ ਦਾ ਇਹ 5 ਤੇ 6 ਦੀ ਦਰਮਿਆਨੀ ਰਾਤ ਨੂੰ ਸਾਡੀ CIA 2 ਦੀ ਟੀਮ ਹੈ ਜਿਹੜੀ ਉਹ ਗਸ਼ਤ ਦੇ ਸਬੰਧ ਦੇ ਵਿੱਚ ਸੀਗੀ ਇਧਰ ਪੁਚੋ ਏਰੀਏ ਦੇ ਵਿੱਚ ਪਰੰਪਰਾ ਪੁਚੋ ਰੋਡ ਮੇਨ ਰੋਡ ਵਗੈਰਾ ਗਸ਼ਤ ਦੇ ਸਬੰਧ ਵਿੱਚ ਉਥੇ ਹਾਜ਼ਰ ਸੀ ਤਾਂ ਉਹਨਾਂ ਨੇ ਇੱਕ ਟਰਾਲਾ ਨੰੰਬਰੀ RJ01JD3302 ਵੱਡਾ ਟਰਾਲਾ ਜਿਹੜਾ ਲੋਡ ਸੀਗਾ ਤੇ ਉਹਨੂੰ ਸ਼ੱਕ ਦੀ ਬਣਾ ਤੇ ਚੈੱਕ ਕੀਤਾ ਜਦੋਂ ਮੁੰਡਾ ਉਹਦੇ ਵਿੱਚ ਹੱਥ ਉੱਪਰ ਚੜਿਆ ਹੋਇਆ ਸੀਗਾ ਤਾਂ ਇਹਨਾਂ ਨੇ ਸ਼ੱਕ ਦੀ ਬਣਾ ਤੇ ਚੈੱਕ ਕੀਤਾ ਉਹਨੂੰ ਇਹਨਾਂ ਨੂੰ ਕੋਈ ਸ਼ੱਕੀ ਚੀਜ਼ ਹੋਣ ਦਾ ਜਦੋਂ ਉੱਥੇ ਇਲਮ ਹੋਇਆ ਯਾ ਲੱਗਿਆ ਵੀ ਸ਼ੱਕੀ ਚੀਜ਼ ਐ ਤਾਂ ਉਹਨੂੰ ਚੈੱਕ ਕਰਨ ਤੇ ਜੀ ਉਹਨਾਂ ਨੇ ਮੈਨੂੰ ਇੱਕ ਪੀਸੀਆ ਤੇ ਤਲਾਹ ਦਿੱਤੀ ਵੀ ਕਿ ਗਸ਼ਟ ਅਫਸਰ ਮੌਕੇ ਤੇ ਭੇਜਿਆ ਜਾਵੇ ਮੈਂ ਵੀ ਉੱਥੇ ਮੌਕੇ ਤੇ ਹਾਜ਼ਰ ਗਿਆ ਅਸੀਂ ਜਦੋਂ ਉਹਨੂੰ ਚੈੱਕ ਕੀਤਾ ਪ੍ਰੋਪਰ ਜਾ ਕੇ ਉਹਦੀ ਤਲਾਸ਼ੀ ਕੀਤੀ ਚੈੱਕ ਕੀਤਾ ਤਾਂ ਉਹਦੇ ਵਿੱਚੋਂ ਸਾਨੂੰ 20 ਗੱਟੇ ਉਹ ਕਿਚੂਰਾ ਪੋਸਟ ਦੇ ਜਿਹੜੇ ਡੋਡਿਆਂ ਦੇ ਮਿਲੇ ਜਿਹੜੇ ਕਿ 20 ਗੱਟੇ 20 ਕਿਲੋ ਦਾ ਹਰੇਕ ਗੱਟਾ ਚਾਰ ਕਾਉਂਟਰ ਤੋਂ ਕਿਚੂਰਾ ਪੋਸਟ ਤੋਂ ਟਰੱਕ ਦੇ ਵਿੱਚੋਂ ਬਰਾਮਦ ਹੋਈ ਐ ਜੀ ਇਹ ਕਿੱਥੋਂ ਦਾ ਸਬਜਕਟ ਹੈ ਇਹ ਇਹ ਵਿਅਕਤੀ ਜੀ ਹੈਗਾ ਇਹ ਸੁਨੀਲ ਕੁਮਾਰ रावत ਹੈ ਪੁੱਤਰ ਹੈਗਾ ਭਾਕचंद ਵਾਸੀ ਵਿਲੇਜ ਮਾਜਰਾ ਆਪ ਹੈਗਾ ਤਹਿਸੀਲ ਤੇ ਥਾਣਾ ਹੈਗਾ ਇਹਦਾ ਬਿਨਾਏ ਡਿਸਟ੍ਰਿਕਟ ਅਜਮੇਰ ਰਾਜਸਥਾਨ ਦਾ ਰਹਿਣ ਵਾਲਾ ਹੈ ਜੀ ਇਹ ਇਹ ਗੱਡੀ ਕੀ ਦੀ ਸੀ ਜਿਹੜੀ ਪਤਾ ਇਹ ਗੱਡੀ ਹਜੇ ਵਿਸ਼ਾ ਹੈਗਾ ਜੀ ਪਤੀਸ਼ ਦਾ ਵਿਸ਼ਾ ਹੈ ਤਾਂ ਕਿ ਇਨਵੈਸਟੀਗੇਸ਼ਨ ਦਾ ਵਿਸ਼ਾ ਹੈਗਾ ਇਹ ਡਰਾਈਵਰ ਸੀਗਾ ਉਹ ਜੀ ਉੱਥੋਂ ਗੱਡੀ ਲੈ ਕੇ ਆਇਆ ਇਹ ਜੈਪੁਰ ਤੋਂ ਇਹ ਗੱਡੀ ਲੈ ਕੇ ਆਇਆ ਇਹਨੂੰ ਜੈਪੁਰ ਤੋਂ ਗੱਡੀ ਫੜਾਈ ਹੈ ਵੀ ਪੰਜਾਬ ਚ ਲੈ ਕੇ ਜਾਣੀ ਆ ਫਿਕਰੀ ਮੋਗੇ ਸਾਈਟ ਲੈ ਕੇ ਜਾਣੀ ਆ ਕਿਤੇ ਇਹਨੇ ਆਲੇ ਸੀ ਸਾਰੇ ਇਹ ਇਕੱਲਾ ਹੀ ਸੀਗਾ ਜੀ ਇਹ ਪਤਾ ਲੱਗਾ ਵੀ ਭੁਖੀ ਜਿਹੜੀ ਕਿਥੋਂ ਲੈ ਆਇਸ ਜਿੱਥੇ ਸਪਲਾਈ ਕਰਨੀ ਸੀ ਨਹੀਂ ਉਹਨੂੰ ਇਹ ਦੀ ਹੈ ਬਿਲਕੁਲ ਪਤਾ ਜੀ ਉਹ ਤਾਂ ਇੱਕ ਟਰੱਕ ਜਿਹੜਾ ਹੈਗਾ ਉੱਥੋਂ ਕਹਿੰਦਾ ਮੈਨੂੰ ਜੈਪੁਰ ਤੋਂ ਉਹਨਾਂ ਨੇ ਗੱਡੀ ਫੜਾਤੀ ਵਿਚੀ ਦੇ ਵਿੱਚ ਕੀ ਸਿਮੈਂਟ ਲੋਡ ਸੀ ਇੱਥੇ ਵੀ ਦੱਸਣਾ ਬਣਦਾ ਵੀ ਉਹਦੇ ਵਿੱਚ ਉੱਥੇ ਸਿਮੈਂਟ ਲੋਡ ਸੀਗਾ ਸਿਮੈਂਟ ਰੀ ਲੋਡਡ ਗੱਡੀ ਸੀਗੀ ਉਹਨੂੰ ਗੱਡੀ ਫੜਾਦੇ ਵੀ ਮੋਗੇ ਜਾ ਕੇ ਤੂੰ ਤੂੰ ਰੁਕ ਜਾ ਟਾਪੇ ਤੇ ਤੈਨੂੰ ਬਾਅਦ ਚ ਉੱਥੇ ਟਾਪੇ ਤੇ ਤੇਰੇ ਨਾਲ ਰਾਬਤਾ ਕਾਇਮ ਕਰਾਂਗੇ ਤੇ ਉੱਥੇ ਜਾ ਕੇ ਤੈਨੂੰ ਠੀਕ ਹੈ ਜੀ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਆ ਵੀ ਕਿੱਥੋਂ ਲੈ ਕੇ ਆਇਆ ਇਹ ਇਹਦਾ ਮਾਲ ਸੀਗਾ ਕਿਹਨੂੰ ਅੱਗੇ ਹੈਂਡਓਵਰ ਕਰਨਾ ਸੀਗਾ ਕਿੱਥੇ ਪਹੁੰਚਣਾ ਸੀਗਾ ਇਹ ਸਾਰਾ ਅਸੀਂ ਤਫ਼ਤੀਸ਼ ਦੇ ਵਿੱਚ ਲੈ ਕੇ ਆਵਾਂਗੇ ਇਹਦੇ ਬੈਕਵਰਡ ਲਿੰਕਸ ਐ ਫਾਰਵਰਡ ਲਿੰਕਸ ਐ ਸਾਰੇ ਇਹ ਹੀ ਕਲੀਅਰ ਕਰਾਂਗੇ ਇਹਦੇ ਤਾਂ ਮਾਮਲਾ ਤਾਂ ਨਹੀਂ ਕੋ ਪਹਿਲਾਂ ਨਹੀਂ ਨਹੀਂ ਪਹਿਲਾਂ ਕੋਈ ਮਾਮਲਾ ਨਹੀਂ ਜੀ ਇਹ 22-23 ਸਾਲ ਦਾ ਮੁੰਡਾ ਹੈਗਾ ਤੇ ਫਿਲਹਾਲ ਕੋਈ ਗੱਲ ਸਾਹਮਣੇ ਨਹੀਂ ਹੈ ਇਹ ਤਾਂ ਮਗਰ ਜਾਉਂਦੀ ਬਾਕੀ ਦਾ ਰਿਕਾਰਡ ਵਗੈਰਾ ਚੈੱਕ ਉਥੋਂ ਕਰਦੇ ਆ ਸੀਮੈਂਟ ਦੇ ਘਟਾ ਦੇ ਵਿੱਚ ਕੋਈ ਹੋਈ ਸੀਗੀ ਜੀ ਪਹਿਲਾਂ ਹਾਂ ਜੀ